ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਕਹਾਣੀਆਂ ਦੇ ਚੈਨਲ ਤੇ। ਸਭ ਤੋਂ ਪਹਿਲਾਂ ਮੈਂ ਰਿਕੁਐਸਟ ਕਰਨੀ ਚਾਹੁੰਦੀ ਹਾਂ ਕਿ ਜਿਨ੍ਹਾਂ ਭੈਣ ਭਰਾਵਾਂ ਨੇ ਹੁਣ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅੱਜ ਦੀ ਕਹਾਣੀ ਸ਼ੁਰੂ ਕਰਨ ਲੱਗੀ ਹਾਂ। ਇੱਕ ਬਾਗ ਦੇ ਵਿੱਚ ਕਾਫੀ ਸਾਰੇ ਦਰਖਤ ਹੁੰਦੇ ਨੇ ਤੇ ਉੱਥੇ ਇੱਕ ਚਿੜੀ ਆਉਂਦੀ ਹੈ, ਇੱਕ ਦਰਖਤ ਨੂੰ ਪੁੱਛਦੀ ਹੈ ਕਿ ਮੈਂ ਤੇਰੇ ਉੱਪਰ ਆਲ੍ਹਣਾ ਬਣਾ ਲਾਂ, ਮੈਂ ਅੰਡੇ ਦੇਣੇ ਨੇ। ਤਾਂ ਦਰਖਤ ਉਸ ਨੂੰ ਮਨ੍ਹਾ ਕਰ ਦਿੰਦਾ। ਤਾਂ ਚਿੜੀ ਨੂੰ ਬਹੁਤ ਗੁੱਸਾ ਆਉਂਦਾ, ਦਰਖਤ ਨੂੰ ਬਹੁਤ ਬੁਰਾ ਭਲਾ ਬੋਲਦੀ ਹੈ ਚਿੜੀ ਤੇ ਉੱਥੋਂ ਚਲੀ ਜਾਂਦੀ ਹੈ। ਤੇ ਦੂਸਰੇ ਦਰਖਤ ਨੂੰ ਜਾ ਕੇ ਪੁੱਛਦੀ ਹੈ ਕਿ ਮੈਂ ਤੇਰੇ ਉੱਪਰ ਆਲ੍ਹਣਾ ਬਣਾ ਲਾਂ, ਮੈਂ ਅੰਡੇ ਦੇਣੇ ਆ। ਤਾਂ ਦੂਸਰਾ ਦਰਖਤ ਉਹਨੂੰ ਕਹਿੰਦਾ, ਠੀਕ ਹੈ, ਤੂੰ ਆਲ੍ਹਣਾ ਬਣਾ ਲੈ। ਤੇ ਉਹ ਉੱਥੇ ਆਲ੍ਹਣਾ ਬਣਾਉਂਦੀ ਹੈ ਤੇ ਅੰਡੇ ਦੇ ਦਿੰਦੀ ਹੈ। ਥੋੜ੍ਹੇ ਜਿਹੇ ਦਿਨ ਬੀਤਦੇ ਨੇ ਤੇ ਕਾਫੀ ਮੀਂਹ ਝੱਖੜ ਆਉਂਦਾ ਹੈ ਤੇ ਜਿਹੜਾ ਪਹਿਲਾ ਦਰਖਤ ਹੁੰਦਾ ਉਹ ਪਾਣੀ ਦੇ ਵਿੱਚ ਰੁੜ੍ਹ ਜਾਂਦਾ ਹੈ। ਇਹ ਦੇਖ ਕੇ ਚਿੜੀ ਉਹਦੇ ਕੋਲੇ ਭੱਜੀ ਭੱਜੀ ਆਉਂਦੀ ਹੈ ਤੇ ਦਰਖਤ ਨੂੰ, ਰੁੜ੍ਹੇ ਜਾਂਦੇ ਦਰਖਤ ਨੂੰ ਕਹਿੰਦੀ ਹੈ ਕਿ ਦੇਖ, ਤੈਨੂੰ ਮੇਰੀਆਂ ਬਦਦੁਆਵਾਂ ਲੱਗੀਆਂ ਨੇ, ਤੂੰ ਪਾਣੀ ਦੇ ਵਿੱਚ ਰੁੜ੍ਹਿਆ ਜਾ ਰਿਹਾ, ਤੂੰ ਮੈਨੂੰ ਆਪਣੇ ਉੱਪਰ ਆਲ੍ਹਣਾ ਨਹੀਂ ਸੀ ਬਣਾਉਣ ਦਿੱਤਾ। ਤਾਂ ਦਰਖਤ ਕਹਿੰਦਾ ਕਿ ਹਾਂ, ਮੈਨੂੰ ਪਤਾ ਸੀ ਕਿ ਮੇਰੀਆਂ ਜੜ੍ਹਾਂ ਕਮਜ਼ੋਰ ਨੇ, ਇਸੇ ਕਰਕੇ ਮੈਂ ਤੈਨੂੰ ਆਲ੍ਹਣਾ ਨਹੀਂ ਸੀ ਬਣਾਉਣ ਦਿੱਤਾ। ਜੇ ਤੂੰ ਮੇਰੇ ਉੱਪਰ ਆਲ੍ਹਣਾ ਬਣਾਉਂਦੀ ਤਾਂ ਅੱਜ ਤੇਰੇ ਜਿਹੜੇ ਅੰਡੇ ਸੀ, ਤੇਰੇ ਬੱਚੇ ਜਿਹੜੇ ਹੋਣੇ ਸੀ, ਉਹ ਵੀ ਮੇਰੇ ਨਾਲ ਪਾਣੀ ਦੇ ਵਿੱਚ ਰੁੜ੍ਹ ਜਾਣੇ ਸੀ। ਤੇ ਇਸ ਕਹਾਣੀ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਹੈ? ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਕਿਸੇ ਨੂੰ ਬਿਨਾਂ ਸੋਚੇ ਪਰਖੇ ਤੋਂ ਜੱਜ ਨਹੀਂ ਕਰਨਾ ਚਾਹੀਦਾ, ਕਿਉਂਕਿ ਕਈ ਵਾਰੀ ਸਾਹਮਣੇ ਵਾਲਾ ਸਾਡਾ ਭਲਾ ਸੋਚਦਾ ਹੁੰਦਾ, ਪਰ ਸਾਨੂੰ ਇਹ ਲੱਗਦਾ ਕਿ ਇਸਨੇ ਮਨ੍ਹਾ ਕਰ ਦਿੱਤਾ, ਸ਼ਾਇਦ ਇਹ ਸਾਡਾ ਦੁਸ਼ਮਣ ਬਣ ਗਿਆ। ਪਰ ਨਹੀਂ, ਪਰਮਾਤਮਾ ਕਈ ਵਾਰੀ ਸਾਡਾ ਭਲਾ ਇਸ ਰੂਪ ਦੇ ਵਿੱਚ ਕਰਾਉਂਦਾ ਕਿ ਸਾਨੂੰ ਪਤਾ ਨਹੀਂ ਹੁੰਦਾ, ਅਸੀਂ ਗਲਤ ਜੱਜ ਕਰ ਲੈਂਦੇ ਹਾਂ। ਸੋ ਇਸ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ ਕਿ ਕਿਸੇ ਨੂੰ ਵੀ ਬਿਨਾਂ ਸੋਚੇ ਪਰਖੇ ਤੋਂ ਜੱਜ ਨਾ ਕਰੋ। ਮਿਲਦੇ ਹਾਂ ਜੀ ਇੱਕ ਨਵੀਂ ਕਹਾਣੀ ਦੇ ਨਾਲ ਨਵੇਂ ਦਿਨ। ਧੰਨਵਾਦ।